ਹਾਂਜੀ ਦੋਸਤੋ, ਨਕਲੀ ਘੀ ਦੇਸੀ ਘਿਓ ਫੈਕਟਰੀ ਦਾ ਭਾਂਡਾ ਫੋੜ ਹੋ ਗਿਆ। ਸਿਹਤ ਵਿਭਾਗ ਟੀਮ ਵੱਲੋਂ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਜਿਹੜੇ ਨਕਲੀ ਘੀ ਦੀ ਫੈਕਟਰੀ ਲੱਗੀ ਹੋਈ ਸੀਗੀ ਤੇ ਆਪਣੇ ਬ੍ਰਾਂਡ ਲਗਾ ਕੇ ਵੇਚ ਰਹੇ ਸੀਗੇ ਜੀ ਨਕਲੀ ਦੇਸੀ ਘੀ। ਕਹਿੰਦੇ ਇਹ ਰਿਫਾਈਨਡ ਤੋਂ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਕੈਮੀਕਲਾਂ ਨੂੰ ਮਿਲਾ ਕੇ ਤਿਆਰ ਕੀਤਾ ਜਾ ਰਿਹਾ ਸੀਗਾ। ਦੇਖੋ, ਸਿੱਧਾ ਸਿੱਧਾ ਕਹਿ ਲਓ ਸਾਡੇ ਬੱਚਿਆਂ ਦੀਆਂ ਸਿਹਤਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਸੀਗਾ। ਤੇ ਲਓ ਸੁਣੋ ਜੀ, ਉਹ ਕਿਹੜਾ ਸ਼ਹਿਰ ਸੀ ਹੁਣ।
ਹਾਂਜੀ ਭਰਾਵੋ, ਪਹਿਲਾਂ ਤਾਂ ਫੜ ਹੁੰਦੇ ਸੀ ਚੋਰ, ਫਿਰ ਫੜ ਹੋਣ ਲੱਗੇ ਸਾਧ। ਹੁਣ ਧੜਾ ਧੜਾ ਨਕਲੀ ਘਿਓ ਤੇ ਦੁੱਧ ਵਾਲੇ ਫੜ ਹੋ ਰਹੇ ਆ। ਖਬਰ ਆ ਜੀ ਅੰਮ੍ਰਿਤਸਰ ਦੀ, ਕਹਿੰਦੇ ਪੂਰਾ ਪ੍ਰੋਜੈਕਟ ਲਾਇਆ ਹੋਇਆ ਸੀ, ਕੈਮੀਕਲ ਤੇ ਡਾਲਡਾ ਤੇ ਨਕਲੀ ਜਿਹੜੇ ਹੋਰ ਸੁਆਹ ਪਾ ਕੇ ਇੱਕ ਦੇਸੀ ਘੀ ਤਿਆਰ ਕਰਿਆ ਜਾ ਰਿਹਾ ਸੀ, ਕੇਵਲ ਤੇ ਕੇਵਲ ਫਲੇਵਰ ਪਾ ਕੇ। ਸੋ ਵੀਰੋ, ਲੋਕਾਂ ਦੇ ਬੱਚਿਆਂ ਨੂੰ ਇੱਕ ਨਕਲੀ ਦੇਸੀ ਘੀ ਖਵਾਇਆ ਜਾ ਰਿਹਾ ਸੀ, ਜਿੱਥੇ ਕਿ ਆਪਾਂ ਕਹਿੰਦੇ ਨਵੀਆਂ ਨਵੀਆਂ ਜਿਹੜੀਆਂ ਬਿਮਾਰੀਆਂ ਜਨਮ ਕਿੱਥੋਂ ਲੈ ਰਹੀਆਂ ਐ। ਬਿਮਾਰੀਆਂ ਦਾ ਜਨਮ ਵੀਰੋ ਇੱਥੋਂ ਹੋ ਰਿਹਾ। ਹਰੇਕ ਚੀਜ਼ ਨਕਲੀ ਕੈਮੀਕਲਾਂ ਨਾਲ ਤਿਆਰ ਕੀਤੀ ਜਾ ਰਹੀ ਹੈ, ਜਿਵੇਂ ਕਿ ਰਿਫਾਈਂਡ ਹੋ ਗਿਆ, ਡਾਲਡਾ ਘੀ ਹੋ ਗਿਆ, ਸ਼ੈਂਪੂ ਹੋ ਗਿਆ ਤੇ ਹੋਰ ਕਈ ਤਰ੍ਹਾਂ ਦੇ ਜਿਹੜੇ ਮਾਰੂ ਕੈਮੀਕਲ, ਉਹਨਾਂ ਨੂੰ ਮਿਲਾ ਕੇ ਆ ਅੰਮ੍ਰਿਤਸਰ, ਜਿਹਨੂੰ ਗੁਰੂ ਦੀ ਨਗਰੀ ਕਹਿੰਦੇ ਆ, ਜਿੱਥੇ ਲੋਕ ਲੰਬੇ ਜੀਵਨ ਦੀ ਦਿਨ ਰਾਤ ਅਰਦਾਸ ਕਰਦੇ ਆ, ਉਸ ਨਗਰੀ 'ਚ ਆਹ ਕੰਮ ਹੋ ਰਿਹਾ ਸੀ ਭਰਾਵੋ।
ਹਾਂਜੀ ਦੋਸਤੋ, ਹੁਣ ਬਚਣ ਦਾ ਇੱਕ ਹੀ ਉਪਾਅ ਆ ਕਿ ਤੁਸੀਂ ਬਾਹਰਲੀਆਂ ਚੀਜ਼ਾਂ ਨੂੰ ਛੱਡ ਕੇ ਘਰੇ ਆਪ ਤਿਆਰ ਕਰਕੇ ਖਾਣੀਆਂ ਸ਼ੁਰੂ ਕਰ ਦਿਓ ਜੀ।
ਬਿਲਕੁਲ ਜੀ, ਜੇ ਕੁਝ ਹੋਰ ਨਹੀਂ ਕਰ ਸਕਦੇ ਭਰਾਵੋ, ਗਾਂ ਮੱਝ ਨਹੀਂ ਲਿਆ ਸਕਦੇ ਤਾਂ ਇੱਕ ਬੱਕਰੀ ਜ਼ਰੂਰ ਲਿਆ ਕੇ ਬੰਨ੍ਹ ਲਓ, ਘੱਟੋ ਘੱਟ ਦੁੱਧ ਤਾਂ ਸ਼ੁੱਧ ਮਿਲੂਗਾ।
ਹਾਂਜੀ।